ਚੀਕਾਂ ਬਾਈ ਸਾਡੇ ਵੀ ਪੈ ਰਹੀਆਂ ਨੇ। 3 ਦਿਨ ਪਹਿਲਾਂ ਅਸੀਂ ਕੰਡਿਆਲ ਪਿੰਡ 'ਚ ਜਾ ਕੇ ਆਏ ਹਾਂ। ਕੰਡਿਆਲ ਪਿੰਡ ਦੇ ਵਿੱਚ ਆਮ ਘਰਾਂ ਨੂੰ 26-26 ਹਜ਼ਾਰ ਰੁਪਇਆ ਬਿੱਲ ਦਾ ਆਇਆ ਪਿਆ, 20-20 ਹਜ਼ਾਰ ਰੁਪਇਆ ਬਿੱਲ ਦਾ ਆਇਆ ਪਿਆ ਚਿੱਪ ਵਾਲੇ ਮੀਟਰਾਂ ਦਾ। ਹੁਣ ਜਦੋਂ ਇਹ ਗੱਲਾਂ ਬਾਈ ਚੱਲਦੀਆਂ ਨੇ, ਅਗਲਿਆਂ ਦਾ ਸਮਝੌਤਾ ਲਿਖਤੀ 'ਚ ਹੋਇਆ ਹੋਇਆ ਹੈ, ਫਿਰ ਉਹ ਸਮਝੌਤਾ ਹੁਣ ਲਾਗੂ ਕਿਵੇਂ ਹੋ ਰਿਹਾ ਹੈ? ਆਪਣੇ ਜਥੇਬੰਦੀਆਂ ਦੇ ਜ਼ੋਰ ਕਰਕੇ ਅਜੇ ਠੀਕ ਠਾਕ ਚੱਲੀ ਜਾਂਦਾ ਕੰਮ, ਉਹਦਾ ਧੱਕਾ ਨਹੀਂ ਹੋ ਰਿਹਾ। ਪਰ ਐਮਪੀ ਦੇ ਵਿੱਚ ਤੁਸੀਂ ਦੇਖਿਆ ਹੋਣਾ, ਉੱਥੇ ਬਈ ਦੋ ਬੰਦੇ ਬਿਜਲੀ ਮੁਲਾਜ਼ਮ ਕੰਮ ਕਰ ਰਹੇ ਆ ਤੇ ਦੋ ਬੰਦੇ ਉਹਦੇ ਨਾਲ ਡਾਂਗਾਂ ਵਾਲੇ ਨੇ, ਦੋ ਬੰਦਿਆਂ ਦੇ ਰਫਲਾਂ ਪਈਆਂ ਨੇ ਮੋਢਿਆਂ 'ਚ। ਉਹ ਰਫਲਾਂ ਲੈ ਕੇ ਬਿਜਲੀ ਵਾਲੇ ਕੰਮ ਕਰ ਰਹੇ ਆ, ਉਹਦੇ ਮੀਟਰ ਲਾ ਰਹੇ ਆ ਬਾਈ ਲੋਕਾਂ ਦੇ ਉੱਥੇ ਧੱਕੇ ਨਾਲ। ਆਹ ਕੰਮ ਚੱਲ ਰਿਹਾ ਤੁਹਾਡੇ ਦੇਸ਼ ਦੇ ਵਿੱਚ ਹੀ। ਹੁਣ ਜਿਹੜੀ ਮੈਂ ਵੋਟਾਂ ਵਾਲੇ ਭਰਾ ਦੀ ਗੱਲ ਕਰੀਏ ਵੀ ਜੋ ਸਾਡੀ ਇਸ ਲਾਈਨ ਦਾ ਪ੍ਰਧਾਨਗੀ ਦਾ ਹਿੱਸਾ ਹੈ, ਸਰਕਾਰ ਦੀ ਇਹ ਨੀਤੀ ਹੈ ਬਾਈ, ਹੁਣ ਜਦੋਂ ਚਿੱਪ ਵਾਲੇ ਮੀਟਰ ਲਾਉਣ ਆਉਣਗੇ, ਫਿਰ ਕੀ ਉਹ ਭਰਾ ਸਾਡਾ ਉਹਨਾਂ ਨੂੰ ਰੋਕੂਗਾ? ਜਾਂ ਜਦੋਂ ਕੋਈ ਬੈਂਕ ਕਿਸੇ ਦੀ ਕੁਰਕੀ ਕਰਨ ਆਉਂਦੀ ਹੈ ਸਰਕਾਰੀ ਆਰਡਰ ਲੈ ਕੇ, ਕੀ ਸਾਡਾ ਉਹ ਵੋਟਾਂ ਵਾਲਾ ਭਰਾ ਉਹਨੂੰ ਰੋਕੂਗਾ? ਉਹ ਨਹੀਂ ਰੋਕ ਸਕਦਾ। ਹੁਣ ਉਹ ਇੱਧਰਲੇ ਪਾਸੇ ਸਾਡੇ ਪ੍ਰਧਾਨਗੀ ਲਾਈਨ ਦਾ ਹਿੱਸਾ ਵੀ ਹੋਵੇ, ਫਿਰ ਬਾਈ ਪਿੰਡ ਉਹ ਤੋਂ ਆਸ ਤਾਂ ਕਰੂਗਾ ਨਾ ਵੀ ਜਾਂ ਸਾਡੇ ਆਹ ਚਿੱਪ ਵਾਲੇ ਮੀਟਰ ਨਾ ਲਾਏ ਜਾਣ, ਜਾਂ ਸਾਡੇ ਬਾਈ ਆਹ ਗਰੀਬ ਕਿਸਾਨ ਹੈ, ਜਾਂ ਇਹਦੇ ਪੱਲੇ ਲੈਣ ਦੇਣ ਨੂੰ ਕੁਛ ਨਹੀਂ, ਇਹਦੇ ਕੋਲ ਆਹ ਕਿੱਲਾ ਵਾਹਣ ਦਾ ਹੈ। ਜੇ ਇਹਦਾ ਜੀ ਇਹ ਵੀ ਜਾਂਦੇ ਤਾਂ ਬਾਈ ਇਹ ਖੁਦਕੁਸ਼ੀ ਕਰਨਗੇ। ਫਿਰ ਆਪਾਂ ਆਸਥਾ ਰੱਖਾਂਗੇ ਵੀ ਯਾਰ ਗਰੀਬ ਦੇ ਨਾਲ ਖੜਿਆ ਜਾਵੇ। ਬਾਈ ਉਹ ਸਾਡਾ ਭਰਾ, ਸਾਡਾ ਸਾਥੀ ਨਾ ਚਾਹੁੰਦੇ ਹੋਏ ਵੀ, ਉਹ ਸਾਥੀ ਸਾਡਾ ਨਾ ਚਾਹੁੰਦੇ ਹੋਏ ਬਾਈ ਉੱਥੇ ਉਹ ਫਿਰ ਖੜ ਨਹੀਂ ਸਕਦਾ। ਉਹਨੂੰ ਸਰਕਾਰ ਦਾ ਹਿੱਸਾ ਮੰਨਣਾ ਪਊਗਾ, ਕਿਉਂਕਿ ਉਹ ਸਰਕਾਰ ਦਾ ਇੱਕ ਅੰਗ ਹੈ, ਉਹਨੂੰ ਸਰਕਾਰ ਦੀ ਗੱਲ ਮੰਨਣੀ ਪੈਣੀ ਹੈ। ਹੁਣ ਜੇ ਉਹ ਨਹੀਂ ਗੱਲ ਮੰਨਦਾ ਤਾਂ ਬਾਈ ਤੁਹਾਡੇ ਪਿੰਡ ਦੀਆਂ ਗਰਾਂਟਾਂ ਬੰਦ ਕਰੂਗੀ ਸਰਕਾਰ। ਫਿਰ ਉਹਨੂੰ ਦਬਕਾਇਆ ਜਾਊਗਾ, ਧਮਕਾਇਆ ਜਾਊਗਾ ਕਿ ਤੁਹਾਡੇ ਪਿੰਡ ਨੂੰ ਗ੍ਰਾਂਟ ਨਹੀਂ ਦੇਣੀ, ਅਸੀਂ ਸਰਪੰਚ ਦੇ ਕੋਈ ਪ੍ਰਬੰਧਕ ਲਾਵਾਂਗੇ, ਅਸੀਂ ਫਲਾਣਾ ਕੁਛ ਕਰਾਂਗੇ। ਬਾਈ ਉਹ ਫਸ ਜਾਂਦਾ ਦੋਵੇਂ ਪਾਸੇ। ਇਸ ਕਰਕੇ ਉਹ ਸਾਥੀ ਸਾਡਾ ਇਸ ਲਾਈਨ ਦਾ ਹਿੱਸਾ ਨਾ ਬਣੇ, ਅਸੀਂ ਸਿਰਫ ਇਸੇ ਕਰਕੇ ਕਹਿੰਦੇ ਹਾਂ। ਸਾਡਾ ਕੋਈ ਕਿਸੇ ਨਾਲ ਵਿਰੋਧ ਨਹੀਂ, ਜਿਹੜੇ ਮਰਜ਼ੀ ਸਾਡਾ ਸਾਥੀ ਕਿਸੇ ਮਰਜ਼ੀ ਪਾਰਟੀ 'ਚ ਰਹੇ, ਪਰ ਬਾਈ ਆਪਦੀ ਜ਼ਮੀਨ ਬਚਾਉਣ ਵਾਸਤੇ ਆਹ ਗੱਲਾਂ ਨੂੰ ਜ਼ਰੂਰ ਸਮਝੇ। ਸਾਡਾ ਕਿਸੇ ਭਰਾ ਨਾਲ ਕੋਈ ਰੌਲਾ ਨਹੀਂ ਤੇ ਨਾ ਹੀ ਕਿਸੇ ਜਥੇਬੰਦੀ ਨਾਲ ਰੌਲਾ ਹੈ। ਜਿਹੜੇ ਜਥੇਬੰਦੀ ਦੇ ਆਹ ਆਗੂ ਚੁਣੇ ਨੇ, ਜੇ ਕੋਈ ਸਾਥੀ ਇਹਨਾਂ ਨਾਲੋਂ ਅੱਡ ਹੋ ਕੇ ਚੱਲਣਾ ਚਾਹੁੰਦਾ ਹੈ, ਇਹਨਾਂ ਨਾਲ ਨਹੀਂ ਬਣਦੀ, ਤਾਂ ਬਾਈ ਉਹ ਦੂਜੀ ਜਥੇਬੰਦੀ ਨਾਲ ਜੁੜੇ। ਲੜਾਈ ਜਿਹੜੀ ਉਹ ਸਰਕਾਰਾਂ ਨਾਲ ਲੜੇ, ਨਾ ਕਿ ਅਸੀਂ ਆਪਸ ਦੇ ਵਿੱਚ ਲੜੀਏ। ਇਹ ਗੱਲ ਜਿਹੜਾ ਪਹਿਲਾ ਨਿਸ਼ਾਨਾ ਸਾਡਾ ਉਹ ਇਹ ਹੈ ਕਿ ਸਾਥੀਓ, ਵੋਟਾਂ ਵਾਲਾ ਕੋਈ ਹਿੱਸਾ ਸਾਡਾ ਸਾਥੀ ਨਹੀਂ ਹੋਣਾ ਚਾਹੀਦਾ ਤੇ ਨਾ ਅਸੀਂ ਕਿਸੇ ਦੀ ਵੋਟ, ਨਾ ਕਿਸੇ ਨੂੰ ਸਪੋਰਟ। ਅਸੀਂ ਕਿਸੇ ਨੂੰ ਫੋਨ ਕਰਕੇ ਇਹ ਵੀ ਨਹੀਂ ਕਹਿ ਸਕਦੇ ਕਿ ਭਾਈ ਫਲਾਣੇ ਨੂੰ ਵੋਟਾਂ ਪਾ ਦੇ। ਜਿਹੜੇ